ਇਹਨ ਸਭ ਤੋਂ ਪਹਿਲਾਂ ਤੋਂ ਵਧਾਈ ਦੇ ਪਾਤਰ ਹੈਗੇ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਗੈਂਗ ਹੈਗਾ ਇੰਟਰਨੈਸ਼ਨਲ ਗੈਂਗ ਹੈਗਾ ਉਹਨੂੰ ਬਸ ਕਰ ਦਿੱਤਾ ਹੈਗਾ ਜਿਹਦੇ ਚ ਐਸਪੀ ਐਸਐਸਪੀ ਪਟਿਆਲਾ ਤੇ ਐਸਪੀਡੀ ਪਟਿਆਲਾ ਐਸਪੀ ਸਿਟੀ ਡੀਐਸਪੀ ਸਤਨਾਮ ਐਂਡ ਸੀਈ ਇੰਚਾਰਜ ਐਂਡ ਐਸਐਚਓ ਕੋਤਵਾਲੀ ਇਹਨਾਂ ਨੇ ਇੱਕ ਬਹੁਤ ਵੱਡਾ ਗੈਂਗ ਜਿਹੜਾ ਬਸ ਕਰ ਦਿੱਤਾ ਹੈਗਾ ਐਂਡ ਉਹਦੇ ਚ ਨਾ ਤਕਰੀਬਨ 9 ਗੈਂਗ ਮੈਂਬਰ ਸੀਗੇ ਤੇ ਉਹਦੇ ਚ ਨਾ 8 ਬੰਦੇ ਅਰੈਸਟ ਕਰਨ 'ਚ ਕਾਮਯਾਬ ਹੋਏ ਤੇ ਜਿਹੜਾ ਇਹ ਗੈਂਗ ਹੈਗਾ ਗੋਲਡੀਟੀ ਲੋ ਐਂਡ ਬੋਬੀ ਮਾਹੀ ਉਹ ਬਾਹਰ ਬੈਠ ਕੇ ਇਹਨੂੰ ਚਲਾ ਰਹੇ ਸੀਗੇ ਜਿਹੜਾ ਆਮ ਲੋਕਾਂ ਨੂੰ ਜਾਂ ਉਹਨੂੰ ਕਹਿੰਦੇ ਐਕਸਟਰਸ਼ਨ ਜਾਂ ਟਾਰਗੇਟ ਕਿਲਿੰਗ ਇਹੋ ਜਿਹੇ ਟਾਰਗੇਟ ਇਹ ਜਿਹੜੇ ਸੈੱਟ ਕਰਦੇ ਸੀਗੇ ਐਂਡ ਉਹਦੇ ਚ ਨਾ ਟੋਟਲ 9 ਪਿਸਟਲ 10 ਪਿਸਟਲ ਅਸੀਂ ਰਿਕਵਰ ਕੀਤੇ ਆ 올 ਆਰ ਵੈਰੀ ਸਪੈਸਟਿਕੇਟਡ ਵੈਪਨ ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਐਂਡ ਸਭ ਤੋਂ ਜਿਹੜੀ ਚੰਗੀ ਗੱਲ ਹੈਗੀ ਹੈ ਜਦੋਂ ਇਹ 28 ਤਾਰੀਖ ਨੂੰ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਏਰੀਆ ਚ SHU ਕੰਸਰਨ ਕੋਤਵਾਲੀ ਤੇ DSP ਸਿਟੀ ਨੇ ਬਹੁਤ ਹੀ ਸੰਜੀਦਗੀ ਨਾਲ ਉਸ ਮਸਲੇ ਨੂੰ ਹੱਲ ਕੀਤਾ ਤੇ ਫਰਦਰ ਇਹ ਜਿਹੜਾ ਹੈਗਾ ਇਹ ਗੈਂਗ ਬਸਟਰਡਿੰਗ ਚ ਐਸੀ ਕਾਮਯਾਬ ਹੋਈ ਐਂਡ ਇਹਦੇ ਚ ਨਾ ਅਸੀਂ 111 BNS ਮੇਂ FIR ਰਜਿਸਟਰਡ ਕੀਤੀ ਹੈ ਉਸ ਤੋਂ ਪਹਿਲਾਂ ਇਹਨਾਂ ਨੂੰ ਮਰਡਰ ਕੇਸ ਮੇਂ ਵੀ ਅਸੀਂ ਰੈਸਟ ਪਾਈ ਹੈ ਐਂਡ ਅੱਜ ਇਹਨਾਂ ਨੂੰ ਅਸੀਂ ਕੋਰਟ ਚ ਪੇਸ਼ ਕਰਤੇ ਫਰਦਰ ਜਿਹੜਾ ਰਿਮਾਂਡ ਲੈ ਕੇ ਫਰਦਰ ਅਸੀਂ ਪੁਸ਼ਟੀ ਚ ਕਰਾਂਗੇ ਸਰ ਇੱਕ ਛੋਟੇ ਉਮਰ ਦੇ ਨੌਜਵਾਨ ਹੈ ਜਾਂ ਕੀ ਇਸ ਅੱਗੇ ਗੈਂਗ ਇਹ ਬਹੁਤ ਹੀ ਚਿੰਤਾਜਨਕ ਗੱਲ ਹੈ ਕਿ ਜਿਹੜਾ ਅਸੀਂ ਇਹਨਾਂ ਦਾ ਰਿਕਾਰਡ ਹੈਗਾ ਦੋ ਤਿੰਨ ਬੰਦ ਨੂੰ ਬੰਦਿਆਂ ਨੂੰ ਛੱਡ ਕੇ ਬਾਕੀ ਜਿਹੜੇ ਫਲੈਸ਼ ਹੈਗੇ ਐਂਡ ਇਹਨਾਂ ਨੂੰ ਬਹੁਤ ਛੋਟਾ ਛੋਟੇ ਲਾਲਚ ਦੇ ਕੇ ਮਤਲਬ ਇਹਨਾਂ ਨੂੰ ਕ੍ਰਾਈਮ ਵਾਲੀ ਸਾਈਡ ਲੈ ਕੇ ਮਤਲਬ ਆਇਆ ਜਾਂਦਾ ਹੈ ਅਨ ਉਸ ਤੋਂ ਬਾਅਦ ਬਾਅਦ ਚ ਇਹਨਾਂ ਨੂੰ ਕੋਈ ਛੋਟਾ ਮੋਟਾ ਲਾਲਚ ਦੇ ਕੇ ਬਾਅਦ ਜਦੋਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਬਾਕੀ ਇਹਨਾਂ ਨੂੰ ਬਾਅਦ ਚ ਕੋਈ ਪੈਸਾ ਨਹੀਂ ਮਿਲਦਾ ਕਿਉਂਕਿ ਅਸੀਂ ਪਹਿਲਾਂ ਵੀ ਇਹੋ ਜਿਹੇ ਕਾਫੀ ਕੇਸ ਟਰੇਸ ਕੀਤੇ ਬਟ ਜਦੋਂ ਇੱਕ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਹੈ ਜਾਂ ਕੋਈ ਹਿੰਸ ਕ੍ਰਾਈਮ ਉਸ ਤੋਂ ਕਰਾ ਲੈਂਦੇ ਜਿਹੜੀ ਇਹ ਇਹੋ ਜਿਹੇ ਬੰਦਾ ਦੀ ਇਹੋ ਜਿਹੇ ਬੱਚਿਆਂ ਦੀ ਮਜਬੂਰੀ ਹੋ ਜਾਂਦੀ ਹੈ ਇਹੋ ਜਿਹੇ ਬੰਦੇ ਫਿਰ ਉਹਨਾਂ ਨੂੰ ਮਿਸਯੂਜ਼ ਕਰਦੇ ਸਪੈਸ਼ਲੀ ਨਸ਼ਾ ਕਰਦੀ ਕੋਈ ਨਸ਼ਾ ਤਸਕਰੀ ਵੀ ਕਰਦੇ ਮਤਲਬ ਕਹਿ ਨਹੀਂ ਸਕਦੇ ਹਜੇ ਕਿਉਂਕਿ ਹਜੇ ਤੋ ਅਸੀਂ ਅਰੈਸਟ ਕੀਤਾ ਹੈਗਾ ਵੇ ਬਾਕੀ ਕਾਫੀ ਬੰਦੇ ਤਾਂ ਫ੍ਰੀ ਸੀ ਹੈਗੇ ਇਧਰ ਜਿਹੜੇ ਅਸੀਂ ਅਰੈਸਟ ਕੀਤੇ ਸਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦਾ ਨੈਕਸਸ ਚੱਲ ਰਿਹਾ ਹੈ ਵਿਦੇਸ਼ਾਂ ਤੋਂ ਉਸ ਦੇ ਨਾਲ ਇੱਕ ਪੁਲਿਸ ਲਈ ਕਬਡੀ ਚੁਣੌਤੀ ਹੈ ਇਸ ਨੂੰ ਕਿਸ ਤਰ੍ਹਾਂ ਟਰੈਪ ਕੀਤਾ ਜਾਏਗਾ ਕਿਉਂਕਿ ਲਗਾਤਾਰ ਜਿਹੜੇ ਵਿਦੇਸ਼ਾਂ ਵਿੱਚ ਬਿਲਕੁਲ ਤੁਹਾਡੀ ਗੱਲ ਠੀਕ ਹੈ ਬਟ ਪੰਜਾਬ ਪੁਲਿਸ ਇਸ ਚੀਜ਼ ਵਾਸਤੇ ਮਤਲਬ ਇੱਕਦਮ ਰੈਡੀ ਹੈਗੀ ਐਂਡ ਤਈਓ ਇਹ ਜਿਹੜੀ ਪੁਲਿਸ ਨੇ ਇਹਨਾਂ ਮਤਲਬ ਇੱਕਦਮ ਤੱਪਰ ਕਾਰਵਾਈ ਕਰਦੇ ਹੋਏ ਤੁਸੀਂ ਦੇਖਿਆ ਹੋਣਾ ਕਿ ਕੰਪਲੀਟਲੀ ਜਿਹੜਾ ਇਹ ਗੈਂਗ ਸੀਗਾ ਇਹ ਬਸਟ ਹੋਇਆ ਐ ਐਂਡ ਸਪਸਟਿਕੇਟਿਡ ਵੈਪਨ ਐ ਰਿਕਵਰ ਹੋਏ ਨੇ ਐਂਡ ਇਹ ਗੈਂਗ ਦੇ ਜਿਹੜੇ ਇਹਦੇ ਮੇਨ ਮੈਂਬਰ ਹੈਗੇ ਮੇਨ ਸ਼ੂਟਰ ਹੈਗੇ ਜਿਹੜੇ ਅਸੀਂ ਅਰੈਸਟ ਕੀਤੇ ਹੈਗੇ ਸਰ ਕਿਹੜੀ ਕਿਹੜੀ ਰਿਪੋਰਟ ਦਾ ਸਰ ਪੰਜਾਬ ਦਿੱਤਾ ਇਹਨਾਂ ਨੇ ਪਿਛਲੇ ਦਿਨਾਂ ਚ ਇਹਨਾਂ ਕੋਲੇ ਕੋਈ ਗੱਲ ਪਤਾ ਨਹੀਂ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਜੇ ਤੁਸੀਂ ਵੈਪਨ ਦਾ ਦੇਖੋਗੇ ਮਾਰਕਾ ਦੇਖੋਗੇ ਬਹੁਤ ਹੀ ਸਪਸਟਿਕੇਟਿਡ ਵੈਪਨ ਹੈਗੇ ਇੱਕ ਦੋ ਵੈਪਨ ਅਸੀਂ ਕਹਿ ਸਕਦੇ ਹਾਂ ਕਿ ਇਹ ਵਾਇਆ ਪਾਕਿਸਤਾਨ ਵੀ ਆ ਸਕਦੇ ਆ ਬਾਕੀ ਇਨਵੈਸਟੀਗੇਸ਼ਨ ਚ ਅਸੀਂ ਦੱਸ ਸਕਦੇ ਆ ਇਹਨਾਂ ਦਾ ਜਿਹੜਾ ਕ੍ਰਾਈਮ ਦੇ ਰਿਗਾਰਡਿੰਗ ਹੈ ਇਹਨਾਂ ਨੇ ਪਾਤੜਾ ਮੇਂ ਪਿੱਛੇ ਫਾਇਰਿੰਗ ਕਰਵਾਈ ਸੀਗੀ ਉਹਦੇ ਚ ਵੀ ਅਸੀਂ ਆਇਡੈਂਟੀਫਾਈ ਕੀਤੀ ਸੀਗੇ ਬੰਦਿਆਂ ਨੂੰ ਫੜਿਆ ਸੀਗਾ ਉਸ ਤੋਂ ਬਾਅਦ ਇੱਕ ਰਾਜਪੁਰਾ ਚ ਕਰਾਈ ਸੀਗੀ ਐਂਡ ਕਾਫੀ ਜਿਹੜੀ ਇਹ ਵਾਰਦਾਤ ਹੈ ਪੁਲਿਸ ਨੇ ਹੋਣ ਤੋਂ ਪਹਿਲਾਂ ਹੀ ਇਹ ਗੈਂਗ ਨੂੰ ਬਸਟ ਕੀਤਾ ਤੇ ਕਾਫੀ ਵਾਰਦਾਤਾਂ ਮੈਂ ਮੈਂ ਉਮੀਦ ਕਰਦਾ ਕਿ ਕਾਫੀ ਵਾਰਦਾਤਾਂ ਰੁਕੀ ਹੋਣ ਜਿਸ ਤਰ੍ਹਾਂ ਸਿੱਧੂ ਮਸੇਵਾਲੇ ਦਾ ਕੇਸ ਸੀ ਇਸ ਤਰ੍ਹਾਂ ਰਾਣਾ ਬਲਾ ਚੋਰੀ ਦਾ ਹੋਇਆ ਲਗਾਤਾਰ ਜਿਹੜੇ ਗੈਂਗਸਟਰ ਆ ਸਾਹਮਣੇ ਆ ਕੇ ਦੱਸਦੇ ਆ ਕਿ ਅਸੀਂ ਇਹਨਾਂ ਘਟਨਾਵਾਂ ਨੂੰ ਜੜਾ ਵਾਰਦਾਤਾ ਨੂੰ ਅੰਜਾਮ ਦੇ ਰਹੇ ਆ ਪਰ ਲੱਗਦਾ ਏ ਕਿ ਜਿਹੜੇ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਨੇ ਬੇਜ਼ਾਰ ਦੇ ਉਹਨਾਂ ਨੂੰ ਟਰੈਪ ਦੇ ਵਿੱਚ ਲਿਆ ਕੇ ਦੇਖਿਆ ਘਟਨਾਵਾਂ ਨੂੰ ਜੜਾ ਅੱਗੇ ਲਿਆਂਦਾ ਜਾ ਰਿਹਾ ਨਹੀਂ ਤਾਂ ਹੀ ਮੈਂ ਉਹੀ ਮੈਂ ਰਿਕਵੈਸਟ ਕੀਤੀ ਏ ਕਿ ਜੇ ਤੁਸੀਂ ਇਹਦਾ ਟਰੈਂਡ ਦੇਖੋਗੇ ਮੈਕਸਿਮਮ ਜਿਹੜੇ ਨਿਊ ਕਮਰ ਹੈਗੇ ਐਂਡ ਸਪੈਸ਼ਲੀ ਜੇ ਮੈਂ ਪਹਿਲਾਂ ਮੈਂ ਪਾਰਟਿਕੂਲਰ ਕੋਈ ਮੈਂ ਮੈਂਨਸ਼ਨ ਤੇ ਨਹੀਂ ਕਰਨਾ ਚਾਹਦਾ ਜਿਵੇਂ ਸਚਿਨ ਗੁਪਤਾ ਕੁਝ ਇਹੋ ਜਿਹੇ ਬੰਦੇ ਨੇ ਮਤਲਬ ਇਸ ਟਾਈਪ ਦੇ ਬੰਦੇ ਵੀ ਮਤਲਬ ਖਾਸ ਕਰਕੇ ਚਿੰਤਾਜ ਗੱਲ ਹੈਗੀ ਹੈ ਪਰ ਅਸੀਂ ਉਸਤੇ ਇਹ ਬਸ ਸਟੂਡੈਂਟ ਹੀ ਸੀਗੇ ਛੋਟਾ ਮੋਟਾ ਕੋਈ ਉਹ ਕਰਦੇ ਸੀਗੇ ਇਹ ਆਰਡਰ ਥਾਂ ਤੇ ਅਸੀਂ ਹਾਂ ਜੀ ਜਿਹੜੀ ਪਲੈਨਿੰਗ ਚੱਲ ਰਹੀ ਸੀ ਮਾਹਰ ਦੇ ਬਾਰੇ ਪਤਾ ਲੱਗਿਆ ਕਿ ਇੱਥੇ ਜੋ ਬੈਕਰ ਸਾਰੇ ਨਹੀਂ ਨਹੀਂ ਇਹ ਜਿਵੇਂ ਕਿ ਇਹ ਆਇਡੈਂਟੀਫਾਈ ਕਰਦੇ ਸੀਗੇ ਕੋਈ ਜੋ ਕੰਮਦੰਦਾ ਕਰਨ ਵਾਲਾ ਬੰਦਾ ਹੈਗਾ ਠੀਕ ਠਾਕ ਬੰਦਾ ਹੈਗਾ ਜਾਂ ਕਿਸੇ ਦੇ ਬਾਹਰ ਆਲਰੇਡੀ ਬੱਚੇ ਗਏ ਹੋਏ ਹਨ ਉਹਨਾਂ ਦੇ ਨਾਲ ਉੱਥੇ ਉਹ ਕੋਈ ਡਿਮਾਂਡ ਕਰਦੇ ਸੀਗੇ ਜੋ ਪਿੱਛੇ ਅਸੀਂ ਟ੍ਰੈਂਡ ਦੇਖਿਆ ਜੇ ਉੱਥੇ ਉਹ ਡਿਮਾਂਡ ਪੂਰੀ ਨਹੀਂ ਕਰਦੇ ਸੀਗੇ ਤੇ ਇੱਥੇ ਉਹਨਾਂ ਦੇ ਕਾਰਵਾਈ ਕਰਾਉਂਦੇ ਸੀਗੇ ਉਹੀ ਇਹ ਸਾਰੇ ਬੰਦੇ ਅਸੀਂ 100% ਸਾਰੇ ਕਿਸ਼ਟ੍ਰੇਸ ਕੀਤੇ ਤੇ ਉਹ ਬੰਦੇ ਸਾਰੇ ਅਸੀਂ ਅਰੈਸਟ ਕੀਤੇ ਜਿਹੜੇ ਜਿਹੜਾ ਮੈਂ ਕਿਉਂ ਕੀਤਾ ਸੀ ਜਿਹੜਾ ਟਵਲੀ ਏਰੀਆ ਕਤਲ ਉਹ ਇਹ ਬੇਸਿਕਲੀ ਇਹ ਪਲਾਨਿੰਗ ਦੇ ਤਾਇਤੀ ਬੈਠੇ ਸੀ ਕਿ ਉਧਰ ਉਰੇ ਕਤਲ ਵੀ ਨਾ ਤੋਂ ਆਪਣੇ ਆਪ ਹੀ ਹੋਇਆ ਸੀਗਾ ਤੇ ਤੁਸੀਂ ਦੇਖਿਆ ਹੋਣਾ ਤਾਂ ਪੁਲਿਸ ਨੇ ਉਹਦੇ ਵਿੱਚ ਪੀਐਫਆਈਆ ਰਜਿਸਟਰਡ ਕੀਤੀ ਕਿਉਂਕਿ ਬਾਅਦ ਚ ਇਹ ਬੰਦੇ ਆਪਸ ਵਿੱਚ ਕੰਪਰੋਮਾਈਜ਼ ਕਰ ਲੈਂਦੇ ਹੁੰਦੇ ਨੇ। ਨਹੀਂ ਇਹ ਐਕਚੁਅਲੀ ਉੱਥੇ ਬੈਠੇ ਸੀਗੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੋਈ ਪਲੈਨਿੰਗ ਵਾਸਤੇ। ਇਹਦਾ ਮੇਨ ਟਾਈਮ ਇਹਨਾਂ ਤਾਂ ਉੱਥੇ ਕੋਈ ਗੋਲੀ ਚੱਲ ਆ ਸੀ ਜਾਂ ਇਹਦਾ ਨਹੀਂ ਉਹ ਇਹਨਾਂ ਦੇ ਨਾਲ ਹੀ ਸੀਗਾ ਬਟ ਕਿਉਂਕਿ ਕਿਉਂਕਿ ਇਹ ਕੋਈ ਕੰਪਲੇਨਟ ਤੋਂ ਇਹ ਕ੍ਰਾਈਮ ਨੂੰ ਛੁਪਾਉਣ ਵਾਸਤੇ ਇਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਮਾਰੇ ਬਟ ਜਿਹੜਾ ਸਾਡੇ ਡੀਐਸਪੀ ਸਾਹਿਬ ਉਥੇ ਗਏ ਸੀਗੇ ਉਹਨੇ ਬਹੁਤ ਹੀ ਸੰਜੀਦਗੀ ਨਾਲ ਇਹਨਾਂ ਦੀ ਇਨਵੈਸਟੀਗੇਸ਼ਨ ਕਰੀ ਹੈ ਤੇ ਪੁਲਿਸ ਉਸਮੇ ਕੰਪਲੇਨੈਂਟ ਬਣੀ ਹੈ ਤਾਂ ਕਿ ਇਹਨਾਂ ਨੂੰ ਸਜ਼ਾ ਦਿਲਾਈ ਜਾਵੇ। ਜਿਹੜਾ ਕਤਲ ਹੋਇਆ ਉਹ ਇਹਨਾਂ ਦੇ ਨਾਲ ਹੀ ਮੈਂਬਰ ਸੀ। ਨਾਲ ਹੀ ਮੈਂਬਰ ਸੀ। ਅਮਰ ਸਿੰਘ ਚਾਲਦੇ ਰਿਗਾਰਡਿੰਗ ਕਿਸ ਤਰ੍ਹਾਂ ਦੀ ਆਊਟਪੁੱਟ ਜਿਹੜੀ ਹੈ ਸਹੀ। ਦੇਖੋ ਅਮਰ ਆਪਣੇ ਐਕਸਾਈਜ਼ੀ ਸਾਹਿਬ ਵਾਲੇ ਕੇਸ ਵਿੱਚ ਪੁਲਿਸ ਨੇ ਬਹੁਤ ਹੀ ਸੋਸ਼ਲ ਮੀਡੀਆ ਤੇ ਕੈਂਪੇਨਿੰਗ ਚਲਾਉਂਦੇ ਆ ਈਵਨ ਸਾਡੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਵੀਡੀ ਵੀਡੀ ਸੀ ਦੇ ਪ੍ਰੋਗਰਾਮ ਹੁੰਦੇ ਨੇ ਸਾਡੇ ਵਿਲੇਜ ਡਿਫੈਂਸ ਕਮੇਟੀ ਜੀ ਅਸੀਂ ਬਣਾਈ ਹੈ ਅਸੀਂ ਅਵੇਰਨੈਸ ਕੈਂਪ ਵੀ ਚਲਾਉਂਦੇ ਆ ਸਾਈਬਰ ਦੇ ਥਰੂ ਵੀ ਅਸੀਂ ਪਿੱਛੇ ਇੱਕ ਅਵੇਰਨੈਸ ਕੈਂਪੇਨਿੰਗ ਚਲਾਈ ਸੀਗੀ ਅਸੀਂ ਟਾਈਮ ਟੂ ਟਾਈਮ ਯੂਥ ਨੂੰ ਅਵੇਅਰ ਕਰਦੇ ਆ ਕਿ ਛੋਟੇ ਲਾਲਚ ਆ ਕੇ ਕੋਈ ਵੱਡੇ ਕ੍ਰਾਈਮ ਚ ਫਸੇ ਦੀ ਲੋੜ ਨਹੀਂ ਹੈ